ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਵੀਰੇ, ਕੁਝ ਟੈਕਨੀਕਲ ਪ੍ਰੋਬਲਮ ਕਰਕੇ ਆਪਣੀ ਵੀਡੀਓ ਡੇਲੀ ਅਪਲੋਡ ਨਹੀਂ ਹੋ ਸਕਦੀ ਸੀ। ਸੋ ਉਹ ਟੈਕਨੀਕਲ ਪ੍ਰੋਬਲਮ ਵੀਰੇ ਹੁਣ ਹਟ ਚੁੱਕੀ ਹੈ। ਸੋ ਆਪਣੀ ਵੀਡੀਓ ਹੁਣ ਡੇਲੀ ਅਪਲੋਡ ਹੋਇਆ ਕਰੂ। ਸਾਰੇ ਵੀਰਾਂ ਨੂੰ ਰਿਕੁਐਸਟ ਹੈ ਵੀ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ। Thank you ਵੀਰੇ। ਨਾਲੇ ਵੀਰੇ, ਆ ਨੰਬਰ ਸ਼ੋ ਹੋ ਰਿਹਾ ਆਪਣੇ Channel Helpline ਦਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਵੀਰੇ ਆਪਾਂ ਨੂੰ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। Thank you very much ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਪ੍ਰੀਤ ਸੱਠ ਉਣੰਜਾ ਟਰੈਕਟਰ ਹੈ ਵੀਰੇ, H M T ਉਨਾਹਠ ਗਿਆਰਾਂ ਟਰੈਕਟਰ ਹੈ, ਲੇਜਰ ਲੇਵਲਰ ਹੈ ਮਠਾੜੂ ਦਾ, ਵਿਸ਼ਾਲ ਕੰਬਾਈਨ ਹੈ ਵੀਰੇ, ਇੱਕ ਗਿਆਰਾਂ ਬਾਈ ਸਾਢੇ ਛੇ ਫੁੱਟੀ ਟਰਾਲੀ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਪ੍ਰੀਤ ਸੱਠ ਉਣੰਜਾ ਟਰੈਕਟਰ ਬਾਰੇ। ਟਰੈਕਟਰ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ ਪੰਜਾਹ ਪੈਸੇ ਟਾਇਰ ਨੇ, ਪੱਕੇ ਟਾਇਰ ਨੇ ਬਿਲਕੁਲ। ਕਰਾਰੋ ਗੇਅਰ ਹੈ ਵੀਰੇ, double clutch, power steering, power brake, reverse P T O ਦੇ ਨਾਲ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਬਾਡੀ, ਚਾਸੀ, ਲੈਂਕਾਂ ਦਾ ਰੰਗ ਸਾਰਾ ਓਰੀਜਨਲ ਰੰਗ ਹੈ ਵੀਰੇ, ਬਿਲਕੁਲ ਸਾਫ ਸੁਥਰਾ ਰੰਗ ਪਿਆ ਹੈ, ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ। ਇੰਜਨ, ਪੰਪ, ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਪੰਜ ਪੈਸੇ ਤੱਕ ਨਹੀਂ ਲੱਗਦੇ ਟਰੈਕਟਰ ਤੇ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਏਰੀਆ ਵੀਰੇ ਮੋਗਾ ਏਰੀਆ ਵੀਰਾਂ ਦਾ, ਉੱਥੇ ਟਰੈਕਟਰ ਖੜਾ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਖਰੀਦਣ ਦੇ ਵਿੱਚ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਉਨਾਹਠ ਗਿਆਰਾਂ ਟਰੈਕਟਰ ਦਿਖਾ ਰਹੇ ਹਾਂ। H M T ਉਨਾਹਠ ਗਿਆਰਾਂ, ਉੱਨੀ ਸੌ ਉਨਾਨਵੇਂ ਮਾਡਲ ਹੈ ਵੀਰੇ ਟਰੈਕਟਰ। ਟਰੈਕਟਰ ਦੇ ਜਿਹੜੇ ਟਾਇਰ ਨੇ ਪੰਤਾਲੀ ਪੈਸੇ ਟਾਇਰ ਨੇ, ਬਿਲਕੁਲ ਬੇਦਾਗ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਡੀਆਈ ਹੋਇਆ ਹੋਇਆ ਟਰੈਕਟਰ ਵੀਰੇ, ਪੰਜਾਬ ਨੰਬਰ ਹੈ, ਸਭ ਓਕੇ ਕੰਡੀਸ਼ਨ ਦੇ ਵਿੱਚ ਹੈ। ਰੰਗ ਪੇਂਟ ਸਾਰਾ ਨਾਲ ਦਾ ਰੰਗ ਪੇਂਟ ਹੈ ਓਰੀਜਨਲ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਇੰਜਨ, ਪੰਪ, ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਕੋਈ ਪ੍ਰੋਬਲਮ ਨਹੀਂ ਟਰੈਕਟਰ ਦੇ ਵਿੱਚ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਟਰੈਕਟਰ ਡੀਆਈ ਹੋਇਆ ਹੋਇਆ ਹੈ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਵੀਰੇ। ਏਰੀਆ ਬਰਨਾਲੇ ਏਰੀਆ ਦੇ ਵਿੱਚ ਟਰੈਕਟਰ ਹੈ।
ਡਿਮਾਂਡ ਰੱਖੀ ਗਈ ਜਿਹੜੀ ਟਰੈਕਟਰ ਦੀ, ਡੇਢ ਲੱਖ ਰੁਪਿਆ ਡਿਮਾਂਡ ਰੱਖੀ ਗਈ ਹੈ ਵੀਰੇ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਨਾਲ ਹੀ ਟਰੈਕਟਰ ਖਰੀਦਣ ਵੇਲੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ। ਗਿਆਰਾਂ ਬਾਈ ਸਾਢੇ ਛੇ ਫੁੱਟਾ ਸਾਈਜ਼ ਹੈ ਵੀਰੇ ਟਰਾਲੀ ਦਾ। ਟਾਟਾ ਦਾ ਮਾਲ ਲੱਗਿਆ ਹੋਇਆ ਵੀਰੇ, ਫਰਸ਼ ਵਗੈਰਾ ਚਾਦਰ ਸਾਰੀ ਟਾਟਾ ਦੀ ਲੱਗੀ ਹੋਈ ਹੈ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ ਵੀਰੇ। ਛੱਬੀ ਕੁਇੰਟਲ ਵਜਨ ਹੈ ਟਰਾਲੀ ਦਾ, ਪੰਤਾਲੀ ਪੈਸੇ ਟਾਇਰ ਨੇ, ਡਬਲ ਟਾਇਰੀ ਟਰਾਲੀ ਹੈ। ਤਿੰਨ ਸਟੇਜਾਂ ਵਾਲਾ ਪੰਪ ਲੱਗਿਆ ਹੋਇਆ ਵੀਰੇ, ਪੂਰੀ ਹੈਵੀ ਕੁਆਲਿਟੀ ਦਾ। ਰੇਲ ਵਾਲਾ ਹਿੱਸਾ ਲੱਗਿਆ, ਮੱਛੀ ਹੁੱਕ ਹੈ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਬੈੱਡ ਨਾਲ ਹੈ ਵੀਰੇ, ਕੋਈ ਕਮੀ ਪੇਸ਼ੀ ਨਹੀਂ ਟਰਾਲੀ ਦੇ ਵਿੱਚ, ਕੋਈ ਟੁੱਟ ਭੱਜ ਨਹੀਂ। ਬਿਲਕੁਲ ਸਾਫ਼ ਸੁਥਰੀ ਫਰਸ਼ ਹੈ ਵੀਰੇ, ਸਾਫ਼ ਸੁਥਰੀ ਚਾਦਰ ਹੈ। ਪੂਰੇ ਹੈਵੀ ਗਾਡਰ ਤੇ ਚੈਨਲ ਲੱਗੇ ਹੋਏ ਨੇ, ਕੋਈ ਟੁੱਟ ਭੱਜ ਨਹੀਂ, ਨਾ ਹੀ ਕਿਤੇ ਕੋਈ ਜਰ ਹੈ। ਪੂਰੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰਾਲੀ ਹੈ ਵੀਰੇ। ਏਰੀਆ ਖੋਖਰ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਸੰਗਰੂਰ, ਉੱਥੇ ਟਰਾਲੀ ਖੜੀ ਹੈ। ਡਿਮਾਂਡ ਰੱਖੀ ਗਈ ਜਿਹੜੀ ਇੱਕ ਲੱਖ ਦੇ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ ਟਰਾਲੀ ਦੀ। ਬਾਕੀ ਮੌਕੇ ਤੇ ਲੈਸ ਵੀ ਹੋ ਜੂਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਲੇਜਰ ਲੇਵਲਰ ਦਿਖਾ ਰਹੇ ਹਾਂ। ਦੋ ਹਜ਼ਾਰ ਬਾਰਾਂ ਮਾਡਲ ਹੈ ਵੀਰੇ ਲੇਜਰ ਲੇਵਲਰ। ਮਠਾੜੂ ਦੀ ਡੋਲੀ ਲੱਗੀ ਹੋਈ ਹੈ, ਮਠਾੜੂ ਦੀ ਸਿਸਟਮ ਹੈ ਵੀਰੇ, ਫਰੀਦਕੋਟ ਦਾ ਬਣਿਆ ਹੋਇਆ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਸਾਰਾ ਓਰੀਜਨਲ ਰੰਗ ਪੇਂਟ ਹੈ ਵੀਰੇ, ਓਰੀਜਨਲ ਪਾਰਟਸ ਨੇ, ਕੋਈ ਟੁੱਟ ਭੱਜ ਨਹੀਂ, ਕੋਈ ਪ੍ਰੋਬਲਮ ਨਹੀਂ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਚਲਾ ਕੇ ਚੈੱਕ ਕਰਕੇ ਤੁਸੀਂ ਲੇਜਰ ਲੇਵਲਰ ਖਰੀਦ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਸਿਸਟਮ ਵੀ ਵੀਰੇ ਬਿਲਕੁਲ ਓਕੇ ਹੈ। ਬਾਕੀ ਡੋਲੀ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਵੀਰੇ ਕੰਡੀਸ਼ਨ ਹੈ। ਡਬਲ ਟਾਇਰਾਂ ਦੇ ਵਿੱਚ ਹੈ ਵੀਰੇ ਲੇਜਰ ਲੇਵਲਰ, ਪੂਰਾ ਟੌਪ ਕੁਆਲਿਟੀ ਦਾ। ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਪੰਜਾਹ ਸੱਠ ਪੈਸੇ ਟਾਇਰ ਨੇ, ਬਿਲਕੁਲ ਬੇਦਾਗ, ਓਕੇ ਕੰਡੀਸ਼ਨ ਦੇ ਵਿੱਚ ਨੇ। ਏਰੀਆ ਵੀਰੇ ਭੁੱਚੋ ਕਲਾਂ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਬਠਿੰਡੇ ਦੇ ਵਿੱਚ, ਉੱਥੇ ਲੇਜਰ ਲੇਵਲਰ ਖੜਾ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਲੇਜਰ ਲੇਵਲਰ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਲੇਜਰ ਲੇਵਲਰ ਹੈ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਕੰਬਾਈਨ ਦਿਖਾ ਰਹੇ ਹਾਂ। ਵਿਸ਼ਾਲ ਕੰਬਾਈਨ ਹੈ ਵੀਰੇ, ਵਿਸ਼ਾਲ ਚਾਰ ਸੌ ਪੈਂਤੀ, ਦੋ ਹਜ਼ਾਰ ਬਾਰਾਂ ਮਾਡਲ ਹੈ। ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਹੈ, ਸਾਰੀ ਓਰੀਜਨਲ ਹੈ ਵੀਰੇ, ਓਰੀਜਨਲ ਪਾਰਟਸ ਨੇ, ਬਾਡੀ ਚਾਸੀ ਦੀ ਸਾਰਾ ਓਰੀਜਨਲ ਪੇਂਟ ਹੈ, ਕੋਈ ਟੁੱਟ ਭੱਜ ਨਹੀਂ, ਕੋਈ ਕਿਤੇ ਵੈਲਡਿੰਗ ਤੱਕ ਨਹੀਂ ਲੱਗਿਆ ਕੰਬਾਈਨ ਦੇ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ।
ਨੱਬੇ ਪੈਸੇ ਟਾਇਰ ਨੇ ਵੀਰੇ। ਇੰਜਨ ਗੇਅਰ ਦੀ ਬਿਲਕੁਲ ਓਕੇ ਕੰਡੀਸ਼ਨ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਚੱਲਦੀ ਹੈ। ਕੋਈ ਰਿਪੇਅਰ ਦੀ ਜ਼ਰੂਰਤ ਨਹੀਂ ਵੀਰੇ, ਸਾਰਾ ਕੰਮ ਹੋਇਆ ਹੋਇਆ ਮਸ਼ੀਨ ਦਾ। ਏਰੀਆ ਗੋਬਿੰਦਪੁਰਾ ਪਿੰਡ ਹੈ ਵੀਰੇ, ਜ਼ਿਲ੍ਹੇ ਬਠਿੰਡੇ ਦੇ ਵਿੱਚ, ਉੱਥੇ ਕੰਬਾਈਨ ਖੜੀ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਗਿਆਰਾਂ ਲੱਖ ਤੇ ਨੱਬੇ ਹਜ਼ਾਰ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਕੰਬਾਈਨ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਪ੍ਰੋਬਲਮ ਨਾ ਆਵੇ। Thank you very much ਵੀਰੇ। ਸੋ thank you ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਵੀ ਜਿਨ੍ਹਾਂ ਨੇ ਆਪਣਾ ਚੈਨਲ ਹਾਲੇ ਤਾਈਂ Subscribe ਨਹੀਂ ਕੀਤਾ, ਆਪਣਾ ਚੈਨਲ ਜ਼ਰੂਰ Subscribe ਕਰ ਲੈਣ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਤੁਹਾਨੂੰ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਨਾਲ ਹੀ ਵੀਰੇ ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆ ਸਕੀਏ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਵੀਰੇ, ਤਾਂ ਕਿ ਵੀਡੀਓ ਅੱਗੇ ਵੀ ਆਪਣੇ ਕਿਸਾਨ ਵੀਰਾਂ ਕੋਲੇ ਪਹੁੰਚਦੀ ਰਹੇ ਤੇ ਉਹਨਾਂ ਨੂੰ ਵੀ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਸੋ thank you ਵੀਰੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you very much.